ਮਹਿਤਾਬ ਜੀ, ਕਦੇ ਤੁਹਾਡਾ ਦਿਲ ਨਹੀਂ ਕੀਤਾ ਪੰਜਾਬ ਜਾਣ ਨੂੰ?
ਕੀਤਾ ਜੀ ਬਹੁਤ।
ਗਏ ਕਿਉਂ ਨਹੀਂ?
ਉਹ ਜਾਣ ਹੀ ਨਹੀਂ ਦਿੰਦੇ।
ਕੌਣ?
Neeru Bajwa-Kulwinder Billa ਦੀ ਫਿਲਮ 'ਚੱਲ ਜਿੰਦੀਏ' ਦਾ ਟ੍ਰੇਲਰ ਫਾਈਨਲੀ ਹੋ ਗਿਆ ਰਿਲੀਜ਼।
ਵਿਆਹ ਤਾਂ ਆਪਾਂ ਕਰਨਾ ਇੱਥੇ ਹੀ ਪੂਰੇ ਗਾਜੇ ਬਾਜੇ। ਆਏ ਮਜਬੂਰੀ ਚ ਆ, ਪਰ ਜਾਣਾ ਥੋੜਾ ਮਜਬੂਰੀ ਚ ਹੈ।
ਵਿਦੇਸ਼ ਗਏ ਪੰਜਾਬੀਆਂ ਦੇ ਸੰਘਰਸ਼ ਦੀ ਕਹਾਣੀ ਨੂੰ ਕਰਦਾ ਹੈ ਬਿਆਨ।
I have small child. ਉੱਥੇ ਬਹੁਤ ਡਰੱਗੀ ਰਹਿੰਦੇ ਆ, ਮੈਨੂੰ ਤੰਗ ਕਰਦੇ ਰਹਿੰਦੇ। ਮੈਂ ਜਮਾ ਸੇਫ ਫੀਲ ਨਹੀਂ ਕਰਦੀ ਉੱਥੇ। ਪਲੀਜ਼ ਮੇਰਾ ਘਰ ਬਦਲ ਦਿਓ।
ਪੰਜਾਬੀ ਅਦਾਕਾਰਾ ਨੀਰੂ ਬਾਜਵਾ ਇਨ੍ਹਾਂ ਦਿਨੀਂ ਖੂਬ ਸੁਰਖੀਆਂ ਬਟੋਰ ਰਹੀ ਹੈ। ਉਹਨਾਂ ਦੀ ਫਿਲਮ ਕਲੀ ਜੋਟਾ ਬਲੌਕਬਾਸਟਰ ਸਾਬਿਤ ਹੋਈ। ਇਸੇ ਦੇ ਨਾਲ ਨਾਲ ਫਿਲਮ ਨੂੰ ਰਿਲੀਜ਼ ਹੋਏ ਪੂਰਾ ਇੱਕ ਮਹੀਨਾ ਵੀ ਹੋ ਚੁੱਕਿਆ ਹੈ। ਲੋਕ ਹਲੇ ਵੀ ਇਸ ਫਿਲਮ ਨੂੰ ਬੇਹੱਦ ਪਸੰਦ ਕਰ ਰਹੇ ਨੇ। ਇਸ ਦਰਮਿਆਨ ਨੀਰੂ ਬਾਜਵਾ ਦੀ ਫਿਲਮ 'ਚੱਲ ਜਿੰਦੀਏ' ਦਾ ਟ੍ਰੇਲਰ ਰਿਲੀਜ਼ ਹੋ ਗਿਆ। ਫਿਲਮ ਦੇ ਵਿੱਚ ਕੁਲਵਿੰਦਰ ਬਿੱਲਾ, ਜਸ ਬਾਜਵਾ ਤੇ ਗੁਰਪ੍ਰੀਤ ਘੁੱਗੀ ਵੀ ਮੁੱਖ ਕਿਰਦਾਰਾਂ ਦੇ ਵਿੱਚ ਨਜ਼ਰ ਆਉਣਗੇ। ਇਹ ਫਿਲਮ ਦਾ ਟ੍ਰੇਲਰ ਬਹੁਤ ਹੀ ਖੂਬਸੂਰਤ ਤੇ ਇਮੋਸ਼ਨਲ ਹੈ। ਫਿਲਮ ਦੇ ਟ੍ਰੇਲਰ ਨੂੰ ਦੇਖ ਕੇ ਇਹ ਤਾਂ ਸਾਫ਼ ਪਤਾ ਹੋ ਗਿਆ, ਇਸ ਫਿਲਮ ਦੀ ਕਹਾਣੀ ਵਿਦੇਸ਼ ਜਾ ਬਸੇ ਪੰਜਾਬੀਆਂ ਦੇ ਆਲੇ ਦੁਆਲੇ ਘੁੰਮਦੀ ਹੈ। ਇੱਕ ਮਜਬੂਰ ਮਾਂ, ਬੇਬਸ ਪਿਤਾ ਤੇ ਉਹਨਾਂ ਨੌਜਵਾਨਾਂ ਦੀ ਕਹਾਣੀ ਹੈ ਜੋ ਬਹੁਤ ਹੀ ਖੂਬਸੂਰਤੀ ਦੇ ਨਾਲ ਦਿਖਾਈ ਗਈ ਹੈ, ਜੋ ਆਪਣੇ ਬਿਹਤਰ ਭਵਿੱਖ ਦੇ ਲਈ ਆਪਣਾ ਦੇਸ਼ ਛੱਡ ਕੇ, ਆਪਣਾ ਘਰ ਛੱਡ ਕੇ ਵਿਦੇਸ਼ਾਂ 'ਚ ਜਾ ਕੇ ਵਸ ਜਾਂਦੇ ਨੇ ਅਤੇ ਉਹਨਾਂ ਉੱਤੇ ਜੋ ਵੀ ਉੱਥੇ ਜਾ ਕੇ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ, ਉਹ ਸਾਰਾ ਇਸ ਫਿਲਮ ਦੇ ਵਿੱਚ ਬਹੁਤ ਹੀ ਖੂਬਸੂਰਤੀ ਦੇ ਨਾਲ ਦਰਸਾਇਆ ਗਿਆ ਹੈ। ਦੱਸ ਦਈਏ ਕਿ ਫਿਲਮ ਦੀ ਕਹਾਣੀ ਅਸਲ ਜ਼ਿੰਦਗੀ ਦੀਆਂ ਘਟਨਾਵਾਂ ਤੋਂ ਪ੍ਰੇਰਿਤ ਹੈ। ਇਹ ਫਿਲਮ ਨੀਰੂ ਬਾਜਵਾ ਤੇ ਕੈਂਟ ਬੁਆਏਜ਼ ਫਿਲਮਸ ਦੇ ਬੈਨਰ ਹੇਠਾਂ ਰਿਲੀਜ਼ ਹੋਣ ਜਾ ਰਹੀ ਹੈ। ਦੱਸ ਦਈਏ ਕਿ ਚੱਲ ਜਿੰਦੀਏ ਫਿਲਮ ਚੌਵੀ ਮਾਰਚ ਦੋ ਹਜ਼ਾਰ ਤੇਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਾਲ Punjabi Cinema ਦਾ ਨਵਾਂ ਮੋੜ ਲਿਆ ਹੈ। ਪਰਦੇ ਤੇ ਹਾਸੇ ਠੱਠੇ ਤੋਂ ਇਲਾਵਾ ਹੋਰ ਵੀ ਸੰਜੀਦਾ ਮੁੱਦਿਆਂ ਤੇ ਫਿਲਮ ਦਿਖਾਈ ਜਾ ਰਹੀਆਂ ਹਨ। ਅਜਿਹੀਆਂ ਕਈ ਫਿਲਮਾਂ ਹਨ ਜੋ ਤੁਹਾਨੂੰ ਸਮਾਜ ਦੀ ਅਸਲੀਅਤ ਦੇ ਨਾਲ ਜੋੜਦੀ ਹੋਈ ਨਜ਼ਰ ਆਏਗੀ। ਤੁਹਾਡੀ ਇਸ ਟ੍ਰੇਲਰ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ 'ਚ ਜ਼ਰੂਰ ਸ਼ੇਅਰ ਕਰੋ।